ਸੋ ਵੀਰੋ, ਤੁਹਾਡਾ ਇੰਨਾ ਪਿਆਰ, ਜੇ ਆਹ ਫੁੱਲ ਤੁਸੀਂ ਸਿੱਟ ਰਹੇ ਹੋ, ਕਿੱਥੇ ਮਿਲਦੇ ਆ ਕਿਸੇ ਲੀਡਰ ਨੂੰ ਫੁੱਲ ਅੱਜ ਦੀ ਡੇਟ 'ਚ? ਨਾ। ਵੀਰੋ, ਮੈਂ ਕਦੇ ਕਦੇ ਸੋਚਦਾ ਹੁੰਨਾ, ਭਗਵੰਤ ਮਾਨਾ ਇੰਨਾ ਪਿਆਰ, ਆ ਜਿਹੜੀ ਮੇਰੀ ਪੱਗ ਹੈ ਫੁੱਲਾਂ ਨਾਲ ਭਰ ਜਾਂਦੀ ਹੈ। ਵੀਰੋ, ਇੰਨਾ ਪਿਆਰ, ਮੈਂ ਕਿਹਾ ਵੀ ਭਗਵੰਤ ਮਾਨਾ ਇੱਕ ਪਾਸੇ ਤਾਂ ਆਹ ਪਿਆਰ ਹੈ ਕਿ ਬਜ਼ੁਰਗ ਸਿਰ ਪਲੋਸਦੇ ਨੇ, ਮੁੰਡੇ ਖੁੰਡੇ ਮੋਢੇ ਤੇ ਹੱਥ ਰੱਖ ਕੇ ਸੈਲਫੀਆਂ ਕਰਾਉਂਦੇ ਆ, ਭੈਣਾਂ ਦੁਆਵਾਂ ਦਿੰਦੀਆਂ ਨੇ, ਵੀਰੋ ਬੱਚੇ ਪਿਆਰ ਲੈਂਦੇ ਨੇ। ਵੀਰੋ, ਇੱਕ ਪਾਸੇ ਤਾਂ ਆਹ ਪਿਆਰ ਹੈ, ਦੂਜੇ ਪਾਸੇ Akali, ਕਾਂਗਰਸੀ ਤੇ ਭਾਜਪਾ ਵਾਲੇ ਨੇ। ਇਹਨਾਂ ਨਾਲ ਇੱਕ ਵਾਰੀ ਹੱਥ ਮਿਲਾ ਕੇ ਬਾਅਦ ਚ ਉਂਗਲੀਆਂ ਗਿਣਨੀਆਂ ਪੈਂਦੀਆਂ ਨੇ, ਪੂਰੀਆਂ ਨੇ ਜਾਂ ਲੈ ਗਏ ਕਦੀ। ਇਹਨਾਂ ਦਾ ਕੋਈ ਪਤਾ ਨਹੀਂ ਵੀਰੋ, ਇਹਨਾਂ ਦਾ ਕੋਈ ਪਤਾ ਨਹੀਂ, ਇਹਨਾਂ ਨੂੰ ਆਦਤਾਂ ਹੀ ਇਹੋ ਜਿਹੀਆਂ ਲੁੱਟਣ ਕੁੱਟਣ ਦੀਆਂ ਪੈ ਗਈਆਂ। ਸੋ ਆਪਾਂ ਨੇ punjab ਨੂੰ ਦੁਬਾਰੇ punjab ਬਣਾਉਣਾ ਹੈ। ਸੋ ਵੀਰੋ, ਤੁਹਾਡਾ ਇੰਨਾ ਪਿਆਰ, ਜੇ ਆਹ ਫੁੱਲ ਤੁਸੀਂ ਸਿੱਟ ਰਹੇ ਹੋ, ਕਿੱਥੇ ਮਿਲਦੇ ਆ ਕਿਸੇ ਲੀਡਰ ਨੂੰ ਫੁੱਲ ਅੱਜ ਦੀ ਡੇਟ 'ਚ? ਨਾ। ਵੀਰੋ, ਮੈਂ ਕਦੇ ਕਦੇ ਸੋਚਦਾ ਹੁੰਨਾ, ਭਗਵੰਤ ਮਾਨਾ ਇੰਨਾ ਪਿਆਰ, ਆ ਜਿਹੜੀ ਮੇਰੀ ਪੱਗ ਹੈ ਫੁੱਲਾਂ ਨਾਲ ਭਰ ਜਾਂਦੀ ਹੈ। ਵੀਰੋ, ਇੰਨਾ ਪਿਆਰ, ਮੈਂ ਕਿਹਾ ਵੀ ਭਗਵੰਤ ਮਾਨਾ ਇੱਕ ਪਾਸੇ ਤਾਂ ਆਹ ਪਿਆਰ ਹੈ ਕਿ ਬਜ਼ੁਰਗ ਸਿਰ ਪਲੋਸਦੇ ਨੇ, ਮੁੰਡੇ ਖੁੰਡੇ ਮੋਢੇ ਤੇ ਹੱਥ ਰੱਖ ਕੇ ਸੈਲਫੀਆਂ ਕਰਾਉਂਦੇ ਆ, ਭੈਣਾਂ ਦੁਆਵਾਂ ਦਿੰਦੀਆਂ ਨੇ, ਵੀਰੋ ਬੱਚੇ ਪਿਆਰ ਲੈਂਦੇ ਨੇ। ਵੀਰੋ, ਇੱਕ ਪਾਸੇ ਤਾਂ ਆਹ ਪਿਆਰ ਹੈ, ਦੂਜੇ ਪਾਸੇ Akali, ਕਾਂਗਰਸੀ ਤੇ ਭਾਜਪਾ ਵਾਲੇ ਨੇ। ਇਹਨਾਂ ਨਾਲ ਇੱਕ ਵਾਰੀ ਹੱਥ ਮਿਲਾ ਕੇ ਬਾਅਦ ਚ ਉਂਗਲੀਆਂ ਗਿਣਨੀਆਂ ਪੈਂਦੀਆਂ ਨੇ, ਪੂਰੀਆਂ ਨੇ ਜਾਂ ਲੈ ਗਏ ਕਦੀ। ਇਹਨਾਂ ਦਾ ਕੋਈ ਪਤਾ ਨਹੀਂ ਵੀਰੋ, ਇਹਨਾਂ ਦਾ ਕੋਈ ਪਤਾ ਨਹੀਂ, ਇਹਨਾਂ ਨੂੰ ਆਦਤਾਂ ਹੀ ਇਹੋ ਜਿਹੀਆਂ ਲੁੱਟਣ ਕੁੱਟਣ ਦੀਆਂ ਪੈ ਗਈਆਂ। ਸੋ ਆਪਾਂ ਨੇ punjab ਨੂੰ ਦੁਬਾਰੇ punjab ਬਣਾਉਣਾ ਹੈ। ਸੋ ਵੀਰੋ, ਤੁਹਾਡਾ ਇੰਨਾ ਪਿਆਰ, ਜੇ ਆਹ ਫੁੱਲ ਤੁਸੀਂ ਸਿੱਟ ਰਹੇ ਹੋ, ਕਿੱਥੇ ਮਿਲਦੇ ਆ ਕਿਸੇ ਲੀਡਰ ਨੂੰ ਫੁੱਲ ਅੱਜ ਦੀ ਡੇਟ 'ਚ? ਨਾ। ਵੀਰੋ, ਮੈਂ ਕਦੇ ਕਦੇ ਸੋਚਦਾ ਹੁੰਨਾ, ਭਗਵੰਤ ਮਾਨਾ ਇੰਨਾ ਪਿਆਰ, ਆ ਜਿਹੜੀ ਮੇਰੀ ਪੱਗ ਹੈ ਫੁੱਲਾਂ ਨਾਲ ਭਰ ਜਾਂਦੀ ਹੈ। ਵੀਰੋ, ਇੰਨਾ ਪਿਆਰ, ਮੈਂ ਕਿਹਾ ਵੀ ਭਗਵੰਤ ਮਾਨਾ ਇੱਕ ਪਾਸੇ ਤਾਂ ਆਹ ਪਿਆਰ ਹੈ ਕਿ ਬਜ਼ੁਰਗ ਸਿਰ ਪਲੋਸਦੇ ਨੇ, ਮੁੰਡੇ ਖੁੰਡੇ ਮੋਢੇ ਤੇ ਹੱਥ ਰੱਖ ਕੇ ਸੈਲਫੀਆਂ ਕਰਾਉਂਦੇ ਆ, ਭੈਣਾਂ ਦੁਆਵਾਂ ਦਿੰਦੀਆਂ ਨੇ, ਵੀਰੋ ਬੱਚੇ ਪਿਆਰ ਲੈਂਦੇ ਨੇ। ਵੀਰੋ, ਇੱਕ ਪਾਸੇ ਤਾਂ ਆਹ ਪਿਆਰ ਹੈ, ਦੂਜੇ ਪਾਸੇ Akali, ਕਾਂਗਰਸੀ ਤੇ ਭਾਜਪਾ ਵਾਲੇ ਨੇ। ਇਹਨਾਂ ਨਾਲ ਇੱਕ ਵਾਰੀ ਹੱਥ ਮਿਲਾ ਕੇ ਬਾਅਦ ਚ ਉਂਗਲੀਆਂ ਗਿਣਨੀਆਂ ਪੈਂਦੀਆਂ ਨੇ, ਪੂਰੀਆਂ ਨੇ ਜਾਂ ਲੈ ਗਏ ਕਦੀ। ਇਹਨਾਂ ਦਾ ਕੋਈ ਪਤਾ ਨਹੀਂ ਵੀਰੋ, ਇਹਨਾਂ ਦਾ ਕੋਈ ਪਤਾ ਨਹੀਂ, ਇਹਨਾਂ ਨੂੰ ਆਦਤਾਂ ਹੀ ਇਹੋ ਜਿਹੀਆਂ ਲੁੱਟਣ ਕੁੱਟਣ ਦੀਆਂ ਪੈ ਗਈਆਂ। ਸੋ ਆਪਾਂ ਨੇ punjab ਨੂੰ ਦੁਬਾਰੇ punjab ਬਣਾਉਣਾ ਹੈ। ਸੋ ਵੀਰੋ, ਤੁਹਾਡਾ ਇੰਨਾ ਪਿਆਰ, ਜੇ ਆਹ ਫੁੱਲ ਤੁਸੀਂ ਸਿੱਟ ਰਹੇ ਹੋ, ਕਿੱਥੇ ਮਿਲਦੇ ਆ ਕਿਸੇ ਲੀਡਰ ਨੂੰ ਫੁੱਲ ਅੱਜ ਦੀ ਡੇਟ 'ਚ? ਨਾ। ਵੀਰੋ, ਮੈਂ ਕਦੇ ਕਦੇ ਸੋਚਦਾ ਹੁੰਨਾ, ਭਗਵੰਤ ਮਾਨਾ ਇੰਨਾ ਪਿਆਰ, ਆ ਜਿਹੜੀ ਮੇਰੀ ਪੱਗ ਹੈ ਫੁੱਲਾਂ ਨਾਲ ਭਰ ਜਾਂਦੀ ਹੈ। ਵੀਰੋ, ਇੰਨਾ ਪਿਆਰ, ਮੈਂ ਕਿਹਾ ਵੀ ਭਗਵੰਤ ਮਾਨਾ ਇੱਕ ਪਾਸੇ ਤਾਂ ਆਹ ਪਿਆਰ ਹੈ ਕਿ ਬਜ਼ੁਰਗ ਸਿਰ ਪਲੋਸਦੇ ਨੇ, ਮੁੰਡੇ ਖੁੰਡੇ ਮੋਢੇ ਤੇ ਹੱਥ ਰੱਖ ਕੇ ਸੈਲਫੀਆਂ ਕਰਾਉਂਦੇ ਆ, ਭੈਣਾਂ ਦੁਆਵਾਂ ਦਿੰਦੀਆਂ ਨੇ, ਵੀਰੋ ਬੱਚੇ ਪਿਆਰ ਲੈਂਦੇ ਨੇ। ਵੀਰੋ, ਇੱਕ ਪਾਸੇ ਤਾਂ ਆਹ ਪਿਆਰ ਹੈ, ਦੂਜੇ ਪਾਸੇ Akali, ਕਾਂਗਰਸੀ ਤੇ ਭਾਜਪਾ ਵਾਲੇ ਨੇ। ਇਹਨਾਂ ਨਾਲ ਇੱਕ ਵਾਰੀ ਹੱਥ ਮਿਲਾ ਕੇ ਬਾਅਦ ਚ ਉਂਗਲੀਆਂ ਗਿਣਨੀਆਂ ਪੈਂਦੀਆਂ ਨੇ, ਪੂਰੀਆਂ ਨੇ ਜਾਂ ਲੈ ਗਏ ਕਦੀ।
ਇਹਨਾਂ ਦਾ ਕੋਈ ਪਤਾ ਨਹੀਂ ਵੀਰੋ, ਇਹਨਾਂ ਦਾ ਕੋਈ ਪਤਾ ਨਹੀਂ, ਇਹਨਾਂ ਨੂੰ ਆਦਤਾਂ ਹੀ ਇਹੋ ਜਿਹੀਆਂ ਲੁੱਟਣ ਕੁੱਟਣ ਦੀਆਂ ਪੈ ਗਈਆਂ। ਸੋ ਆਪਾਂ ਨੇ punjab ਨੂੰ ਦੁਬਾਰੇ punjab ਬਣਾਉਣਾ ਹੈ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।